ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਫਿਰ ਤੋਂ ਇਸ YouTube channel ਦੇ ਉੱਤੇ। ਜੋ ਬੱਚੇ PSTET ਦੀ ਤਿਆਰੀ ਕਰ ਰਹੇ ਨੇ ਜੀ, ਮਾਸਟਰ ਕਾਡਰ ਦੀ ਤਿਆਰੀ ਕਰ ਰਹੇ ਨੇ, ਈਵਨ ਕਿ ਜਿਹੜੇ ਹੋਰ ਵੀ ਕਿਸੇ ਪੇਪਰ ਦੀ ਤਿਆਰੀ ਕਰ ਰਹੇ ਨੇ, ਪੰਜਾਬ ਦੇ ਕਿਸੇ ਵੀ ਸਰਕਾਰੀ ਪੇਪਰ ਦੀ ਤਿਆਰੀ ਕਰ ਰਹੇ ਨੇ, ਗੌਰਮੈਂਟ ਦਾ ਕੰਪੀਟੀਸ਼ਨ ਦੇਣਾ ਹੈ ਉਹਨਾਂ ਨੇ, ਉਹਨਾਂ ਦੇ ਲਈ ਇਹ ਵੀਡੀਓਸ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਅੱਜ ਦੀ ਜਿਹੜੀ ਵੀਡੀਓ ਹੈ ਜੀ ਆਪਣੀ Punjabi pedagogy ਦੇ ਨਾਲ ਸੰਬੰਧਿਤ ਹੈ ਜੀ, ਜਾਂ ਕਹਿ ਲਓ ਪੰਜਾਬੀ ਵਿਆਕਰਨ ਦੇ ਨਾਲ ਸੰਬੰਧਿਤ ਆ। ਅੱਜ ਦੀ ਜਿਹੜੀ ਆਪਣੀ ਵੀਡੀਓ ਆ ਇਹ ਸਵਰ ਧੁਨੀਆਂ ਤੇ ਵਿਅੰਜਨ ਧੁਨੀਆਂ ਦੇ ਨਾਲ ਸੰਬੰਧਿਤ ਹੈ ਜੀ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡਾ ਕੋਈ ਵੀ ਡਾਊਟ ਆ ਜਿਹੜਾ ਸਵਰ ਧੁਨੀਆਂ ਬਾਰੇ, ਵਿਅੰਜਨ ਧੁਨੀਆਂ ਦੇ ਬਾਰੇ, ਹੋਪ ਸੋ ਨਾ ਰਹੇ। ਜੇ ਕੋਈ ਫਿਰ ਵੀ ਤੁਹਾਨੂੰ ਡਾਊਟ ਰਹਿ ਜਾਂਦਾ, ਤੁਸੀਂ ਕਮੈਂਟ ਦੇ ਮਾਧਿਅਮ ਰਾਹੀਂ ਪੁੱਛ ਸਕਦੇ ਹੋ ਜੀ। ਅੱਜ ਦੀ ਜਿਹੜੀ ਵੀਡੀਓ ਹੈ ਜੀ ਆਪਾਂ ਸ਼ੁਰੂ ਕਰ ਲੈਂਦੇ ਹਾਂ ਕਿ ਸਵਰ ਧੁਨੀਆਂ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਆਪਣਾ ਨੰਬਰ ਇੱਕ ਕੁਐਸਚਨ ਹੈਗਾ ਕਿ ਬੋਲਣ ਵੇਲੇ ਮਨੁੱਖ ਦੇ ਮੂੰਹ ਵਿੱਚੋਂ ਜਿਹੜੀਆਂ ਸਾਰਥਕ ਆਵਾਜ਼ਾਂ ਨਿਕਲਦੀਆਂ ਹਨ ਉਹਨਾਂ ਨੂੰ ਵਿਆਕਰਨ ਵਿੱਚ ਧੁਨੀਆਂ ਕਿਹਾ ਜਾਂਦਾ ਹੈ। ਆਪਾਂ ਥੋੜ੍ਹੀ ਜਿਹੀ ਧੁਨੀਆਂ ਦੀ ਜਾਣਕਾਰੀ ਲੈ ਲੈਂਦੇ ਹਾਂ ਜੀ ਇੱਥੇ ਕਿ ਧੁਨੀਆਂ ਕਿਹੜੀਆਂ ਹੁੰਦੀਆਂ ਨੇ। ਬੋਲਣ ਵੇਲੇ ਮਨੁੱਖ ਦੇ ਮੂੰਹ ਵਿੱਚੋਂ ਜਿਹੜੀਆਂ ਸਾਰਥਕ ਆਵਾਜ਼ਾਂ ਨਿਕਲਦੀਆਂ ਹਨ ਉਹਨਾਂ ਨੂੰ ਵਿਆਕਰਨ ਵਿੱਚ ਧੁਨੀਆਂ ਕਿਹਾ ਜਾਂਦਾ ਹੈ ਜੀ। ਧੁਨੀ ਨੂੰ ਤਿੰਨ ਤਰੀਕਿਆਂ ਰਾਹੀਂ ਸਮਝਿਆ ਜਾ ਸਕਦਾ ਹੈ ਜੀ: ਉਚਾਰ, ਸੰਚਾਰ ਅਤੇ ਸ਼ਰਵਣੀ। ਜਿਹੜਾ ਆਪਾਂ ਬੋਲਦੇ ਹਾਂ, ਫਿਰ ਆਪਾਂ ਆਪਸ ਦੇ ਵਿੱਚ ਇੱਕ ਦੋ ਬੰਦੇ ਜਿਹੜੇ ਆਪਸੀ ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਦੇ ਨੇ, ਸੰਚਾਰ ਹੁੰਦਾ, ਅਤੇ ਉਸ ਤੋਂ ਬਾਅਦ ਇੱਕ ਬੰਦਾ ਸੁਣ ਰਿਹਾ ਹੁੰਦਾ ਵਾ, ਉਹਨੂੰ ਆਪਾਂ ਸ਼ਰਵਣੀ ਕਹਿੰਦੇ ਹਾਂ ਜੀ। ਉਸ ਤੋਂ ਬਾਅਦ ਤੀਜਾ ਆਪਣਾ ਹੈਗਾ ਪੁਆਇੰਟ ਕਿ ਭਾਸ਼ਾਈ ਸੰਰਚਨਾ ਦੀ ਸਭ ਤੋਂ ਛੋਟੀ ਇਕਾਈ ਕਿਸ ਨੂੰ ਮੰਨਿਆ ਜਾਂਦਾ ਹੈ? ਧੁਨੀ ਨੂੰ ਮੰਨਿਆ ਜਾਂਦਾ ਜੀ। ਸਭ ਤੋਂ ਛੋ ਛੋਟੀ ਤੋਂ ਛੋਟੀ ਇਕਾਈ ਧੁਨੀ ਹੈ ਜੀ ਆਪਣੀ। ਉਸ ਤੋਂ ਬਾਅਦ ਭਾਸ਼ਾ ਕਿਸ ਭਾਸ਼ਾ ਕਿਸ ਨੂੰ ਭਾਸ਼ਾ ਦੀ ਬੁਨਿਆਦੀ ਇਕਾਈ ਕਿਹਾ ਜਾਂਦਾ ਹੈ? ਧੁਨੀ ਨੂੰ ਭਾਸ਼ਾ ਦੀ ਬੁਨਿਆਦੀ ਇਕਾਈ ਵੀ ਕਿਹਾ ਜਾਂਦਾ ਹੈ ਜੀ, ਅਤੇ ਸਭ ਤੋਂ ਛੋਟੀ ਇਕਾਈ ਵੀ ਕਿਹਾ ਜਾਂਦਾ ਹੈ। ਬੁਨਿ ਬੁਨਿਆਦੀ ਇਕਾਈ ਵੀ ਉਹੀ ਹੈ ਜੀ, ਛੋਟੀ ਇਕਾਈ ਵੀ। ਉਸ ਤੋਂ ਬਾਅਦ ਪੰਜਵਾਂ ਆਪਣਾ ਕੁਐਸਚਨ ਹੈਗਾ ਕਿ ਪੰਜਾਬੀ ਭਾਸ਼ਾ ਦੀਆਂ ਧੁਨੀਆਂ ਨੂੰ ਕਿੰਨੇ ਵਰਗਾਂ ਵਿੱਚ ਵੰਡਿਆ ਜਾਂਦਾ ਹੈ? ਪੰਜਾਬੀ ਭਾਸ਼ਾ ਦੀ ਜਿਹੜੀਆਂ ਧੁਨੀਆਂ ਜੀ ਉਹਨਾਂ ਨੂੰ ਦੋ ਵਰਗਾਂ ਦੇ ਵਿੱਚ ਵੰਡਿਆ ਜਾਂਦਾ ਹੈ, ਸਵਰ ਧੁਨੀਆਂ ਅਤੇ ਵਿਅੰਜਨ ਧੁਨੀਆਂ। ਅੱਗੇ ਆਪਾਂ ਦੇਖਦੇ ਹਾਂ ਸਵਰ ਧੁਨੀਆਂ, ਵਿਅੰਜਨ ਧੁਨੀਆਂ ਕੀ ਹੁੰਦੀਆਂ ਨੇ। ਉਸ ਤੋਂ ਬਾਅਦ ਸਵਰ ਧੁਨੀਆਂ ਕਿਹਨਾਂ ਨੂੰ ਕਿਹਾ ਜਾਂਦਾ ਹੈ? ਜਿਨ੍ਹਾਂ ਦੇ ਉਚਾਰਨ ਵੇਲੇ ਸਾਡੇ ਫੇਫੜਿਆਂ ਵਿੱਚੋਂ ਨਿਕਲਦੀ ਸਾਹ ਦੀ ਹਵਾ ਬੇਰੋਕ ਗਤੀ ਨਾਲ ਬਾਹਰ ਨਿਕਲ ਜਾਂਦੀ ਹੈ, ਇਹਨਾਂ ਨੂੰ ਬੋਲਣ ਲਈ ਬਹੁਤ ਘੱਟ ਸਮਾਂ ਲੱਗਦਾ ਹੈ, ਇਹਨਾਂ ਨੂੰ ਸਵਰ ਧੁਨੀਆਂ ਕਿਹਾ ਜਾਂਦਾ ਜੀ। ਸਾਡੇ ਫੇਫੜਿਆਂ ਵਿੱਚੋਂ ਜਿਹੜੀ ਹਵਾ ਜੀ ਉਹ ਬੇਰੋਕ ਗਤੀ ਨਾਲ ਨਿਕਲ ਜਾਂਦੀ ਹੈ ਅਤੇ ਕਿਤੇ ਵੀ ਇਹਦੀ ਰੋਕ ਪੈਦਾ ਨਹੀਂ ਹੁੰਦੀ, ਇਹਨਾਂ ਨੂੰ ਆਪਾਂ ਸਵਰ ਧੁਨੀਆਂ ਕਹਿੰਦੇ ਹਾਂ ਜੀ। ਬੋਲਣ ਵੇਲੇ ਬਿਲਕੁਲ ਹੀ ਆਪਣੀ ਕਿਤੇ ਵੀ ਰੋਕ ਪੈਦਾ ਨਹੀਂ ਹੁੰਦੀ। ਉਸ ਤੋਂ ਬਾਅਦ ਸੱਤਵਾਂ ਆਪਣਾ ਕੁਐਸਚਨ ਹੈਗਾ ਕਿ ਪੰਜਾਬੀ ਵਿੱਚ ਕਿੰਨੇ ਸਵਰ ਵਾਹਕ ਹਨ ਜੀ? ਤਿੰਨ ਸਵਰ ਵਾਹਕ ਨੇ ਜੀ। ਉਸ ਤੋਂ ਬਾਅਦ ਇਹਨਾਂ ਦੇ ਲਗਾ ਮਾਤਰਾ ਦੇ ਨਾਲ ਦਸ ਸਵਰ ਧੁਨੀਆਂ ਆਪਣੇ ਕੋਲੇ ਬਣ ਜਾਂਦੀਆਂ ਨੇ ਜੀ। ਉਸ ਤੋਂ ਬਾਅਦ ਪੰਜਾਬੀ ਵਿੱਚ ਕੁੰਨੀ ਕੁੱਲ ਕਿੰਨੀਆਂ ਸਵਰ ਧੁਨੀਆਂ ਹਨ? ਦਸ ਸਵਰ ਧੁਨੀਆਂ ਹੈਗੀਆਂ ਜੀ ਆਪਣੇ ਕੋਲੇ: ਅ, ਆ, ਏ, ਈ, ਓ, ਓ, ਏ, ਏ, ਅ, ਔ।
ਇਹ ਆਪਣੀਆਂ ਜਿਹੜੀਆਂ ਸਵਰ ਧੁਨੀਆਂ ਜੀ, ਤੁਸੀਂ ਬੋਲ ਬੋਲ ਕੇ ਦੇਖੋਗੇ ਤਾਂ ਕਿਤੇ ਵੀ ਤੁਹਾਡੀ ਜਿਹੜੀ ਹਵਾ ਆ, ਜਿਹੜੀ ਫੇਫੜਿਆਂ ਦੇ ਵਿੱਚੋਂ ਆ ਰਹੀ ਹੈ, ਕਿਤੇ ਵੀ ਨਹੀਂ ਰੁਕੇਗੀ, ਬੇਰੋਕ ਧੁਨੀਆਂ ਨੇ ਜਿਹੜੀਆਂ ਬਾਹਰ ਆ ਰਹੀਆਂ ਨੇ। ਇਹ ਦਸ ਧੁਨੀਆਂ ਨੇ ਜੀ ਟੋਟਲ। ਉਸ ਤੋਂ ਬਾਅਦ ਸਵਰ ਧੁਨੀਆਂ ਦਾ ਵਰਗੀਕਰਨ ਕਿੰਨੇ ਆਧਾਰਾਂ 'ਤੇ ਕੀਤਾ ਜਾਂਦਾ ਹੈ? ਸਵਰ ਧੁਨੀਆਂ ਦਾ ਵਰਗੀਕਰਨ ਜੀ ਤਿੰਨ ਆਧਾਰਾਂ 'ਤੇ ਕੀਤਾ ਜਾਂਦਾ ਹੈ ਜੀ। ਜੀਭ ਦੀ ਸਥਿਤੀ ਦੇ ਆਧਾਰ 'ਤੇ, ਉਸ ਤੋਂ ਬਾਅਦ ਜੀਭ ਦੀ ਉਚਾਈ ਦੇ ਆਧਾਰ 'ਤੇ, ਉਸ ਤੋਂ ਬਾਅਦ ਬੁੱਲ੍ਹਾਂ ਦੀ ਸਥਿਤੀ ਦੇ ਆਧਾਰ 'ਤੇ। ਧਿਆਨ ਰੱਖਾਂਗੇ ਜੀ, ਸਵਰ ਧੁਨੀਆਂ ਦਾ ਵਰਗੀਕਰਨ ਤਿੰਨ ਆਧਾਰਾਂ 'ਤੇ ਕੀਤਾ ਜਾਂਦਾ ਹੈ ਜੀ: ਜੀਭ ਦੀ ਸਥਿਤੀ ਦੇ ਆਧਾਰ 'ਤੇ, ਜੀਭ ਦੀ ਉਚਾਈ ਦੇ ਆਧਾਰ 'ਤੇ ਅਤੇ ਬੁੱਲ੍ਹਾਂ ਦੀ ਸਥਿਤੀ ਦੇ ਆਧਾਰ 'ਤੇ। ਉਸ ਤੋਂ ਬਾਅਦ ਜੀਭ ਦੀ ਸਥਿਤੀ ਦੇ ਆਧਾਰ 'ਤੇ ਸਵਰ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਜੀਭ ਦੀ ਸਥਿਤੀ ਦੇ ਆਧਾਰ 'ਤੇ ਜੀ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ: ਅਗਲੇ ਸਵਰ, ਵਿਚਕਾਰਲੇ ਸਵਰ ਅਤੇ ਪਿਛਲੇ ਸਵਰ। ਅਗਲੇ ਸਵਰ, ਵਿਚਕਾਰਲੇ ਸਵਰ ਅਤੇ ਪਿਛਲੇ ਸਵਰ। ਉਸ ਤੋਂ ਬਾਅਦ ਪੰਜਾਬੀ ਵਿੱਚ ਜੀਭ ਦੀ ਸਥਿਤੀ ਦੇ ਆਧਾਰ 'ਤੇ ਅਗਲੇ ਸਵਰ ਕਿਹੜੇ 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 ਹਨ? ਉਸ ਤੋਂ ਬਾਅਦ ਈੜੀ ਨੂੰ ਸਿਹਾਰੀ, ਈੜੀ ਨੂੰ ਲਾਵਾਂ ਅਤੇ ਆੜੇ ਦੁਲਾਵਾਂ, ਇਹ ਆਪਣੇ ਕੋਲੇ ਤਿੰਨ ਨੇ ਜਿਹੜੇ ਅਗਲੇ ਸਵਰ, ਇਹਨਾਂ ਨੂੰ ਕਿਹਾ ਜਾਂਦਾ ਹੈ ਜੀ ਈ, ਏ, ਐ। ਉਸ ਤੋਂ ਬਾਅਦ ਪੰਜਾਬੀ ਵਿੱਚ ਜੀਭ ਦੀ ਸਥਿਤੀ ਦੇ ਵਿਚਕਾਰਲੇ ਸਵਰ ਕਿਹੜੇ ਨੇ ਜੀ? ਏ, ਆ, ਓ। ਇਹ ਆਪਣੇ ਕੋਲੇ ਜਿਹੜੇ ਵਿਚਕਾਰਲੇ ਸਵਰ, ਇਹਦੇ ਵਿੱਚ ਆਪਣੀ ਜਿਹੜੀ ਜੀਭ ਦੀ ਸਥਿਤੀ ਹੈ ਜੀ ਵਿਚਕਾਰ ਰਹਿੰਦੀ ਹੈ। ਤੁਸੀਂ ਬੋਲ ਕੇ ਦੇਖੋਗੇ ਤਾਂ ਜੀਭ ਬਿਲਕੁਲ ਵਿਚਕਾਰ ਦੀ ਸਥਿਤੀ ਦੇ ਵਿੱਚ, ਏ, ਅ, ਓ ਬਿਲਕੁਲ ਵਿਚਕਾਰ ਰਹੇਗੀ ਜੀ। ਉਸ ਤੋਂ ਬਾਅਦ ਪੰਜਾਬੀ ਵਿੱਚ ਜੀਭ ਦੀ ਸਥਿਤੀ ਦੇ ਆਧਾਰ 'ਤੇ ਪਿਛਲੇ ਸਵਰ ਕਿਹੜੇ ਹਨ? ਊ, ਓ, ਓ। ਇਹ ਆਪਣੇ ਕੋਲੇ ਊੜੇ, ਦੁਲੈਂਕੜ, ਆੜੇ, ਕਨੌੜਾ ਅਤੇ ਊੜਾ, ਊੜਾ ਹੋੜਾ, ਇਹ ਆਪਣੇ ਕੋਲੇ ਜਿਹੜੇ ਆ ਜੀ ਪਿਛਲੇ ਸਵਰ ਹੁੰਦੇ ਨੇ ਜੀ। ਉਸ ਤੋਂ ਬਾਅਦ ਜੀਭ ਦੀ ਉਚਾਈ ਦੇ ਆਧਾਰ 'ਤੇ, ਹੁਣ ਆਪਣੇ ਕੋਲ ਜੀਭ ਦੀ ਉਚਾਈ ਦੇ ਆਧਾਰ 'ਤੇ ਆ ਗਿਆ ਜੀ। ਇਸ ਤੋਂ ਪਹਿਲਾਂ ਆਪਾਂ ਸਥਿਤੀ ਦੇ ਆਧਾਰ 'ਤੇ ਦੇਖ ਰਹੇ ਸੀ। ਉਚਾਈ ਦੇ ਆਧਾਰ 'ਤੇ ਸਵਰ ਧੁਨੀਆਂ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ ਜੀ? ਚਾਰ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਆ: ਉੱਚੇ ਸਵਰ, ਅੱਧ ਅੱਧ ਉੱਚੇ ਸਵਰ, ਅੱਧ ਨੀਵੇਂ ਸਵਰ ਅਤੇ ਨੀਵੇਂ ਸਵਰ। ਕਿਹੜੇ ਕਿਹੜੇ ਆ ਜੀ? ਉੱਚੇ ਸਵਰ, ਅੱਧ ਉੱਚੇ ਸਵਰ, ਅੱਧ ਨੀਵੇਂ ਸਵਰ ਅਤੇ ਨੀਵੇਂ ਸਵਰ। ਉਸ ਤੋਂ ਬਾਅਦ ਜੀਭ ਦੀ ਉਚਾਈ ਦੇ ਆਧਾਰ 'ਤੇ ਪੰਜਾਬੀ ਵਿੱਚ ਉੱਚ ਸਵਰ ਕਿਹੜੇ ਕਿਹੜੇ ਹਨ ਜੀ? ਈ ਤੇ ਊ ਆਪਣੇ ਕੋਲੇ ਜਿਹੜੇ ਸਵਰ ਨੇ ਜੀ, ਇਹ ਜੀਭ ਦੀ ਉਚਾਈ ਦੇ ਆਧਾਰ 'ਤੇ ਉੱਚੇ ਸਵਰ ਨੇ ਜੀ, ਈ, ਊ, ਮਤਲਬ ਕਿ ਇਹਨਾਂ ਨੂੰ ਬੋਲਣ ਵੇਲੇ ਆਵਾਜ਼ ਥੋੜ੍ਹੀ ਜਿਹੀ ਉੱਚੀ ਆਉਂਦੀ ਹੈ ਜੀ। ਉਸ ਤੋਂ ਬਾਅਦ ਹੈਗਾ ਜੀ, ਜੀਭ ਦੀ ਉਚਾਈ ਦੇ ਆਧਾਰ 'ਤੇ ਪੰਜਾਬੀ ਵਿੱਚ ਅੱਧ ਅੱਧ ਸਵਰ ਜਾਂ ਅੱਧੇ ਸਵਰ ਕਿਹੜੇ ਹਨ ਜੀ? ਇਹਨਾਂ ਨੂੰ ਏ ਤੇ ਓ ਕਿਹਾ ਜਾਂਦਾ ਜੀ। ਜੀਭ ਦੀ ਸਥਿਤੀ ਦੇ ਆਧਾਰ 'ਤੇ ਯਾਦ ਰੱਖਾਂਗੇ, ਅੱਧੇ ਉੱਚੇ ਸਵਰ ਕਿਹਾ ਜਾਂਦਾ ਇਹਨਾਂ ਨੂੰ, ਏ ਤੇ ਓ, ਅੱਧੇ ਉੱਚੇ ਸਵਰ। ਉਸ ਤੋਂ ਬਾਅਦ ਜੀਭ ਦੀ ਉਚਾਈ ਦੇ ਆਧਾਰ 'ਤੇ ਪੰਜਾਬੀ ਵਿੱਚ ਅੱਧ ਨੀਵੇਂ ਸਵਰ ਕਿਹੜੇ ਹਨ? ਅ ਤੇ ਓ। ਆ ਤੇ ਓ ਨੇ ਜੀ ਜਿਹੜੇ ਅੱਧ ਨੀਵੇਂ ਸਵਰ ਨੇ। ਉਸ ਤੋਂ ਬਾਅਦ ਜੀਭ ਦੀ ਉਚਾਈ ਦੇ ਆਧਾਰ 'ਤੇ ਨੀਵੇਂ ਸਵਰ ਕਿਹੜੇ ਨੇ ਜੀ? ਇਹ ਸਾਰੇ ਜਿਹੜੇ ਆੜੇ ਵਾਲੇ, ਪਰ ਇਹਦੇ ਵਿੱਚ ਆੜਾ ਜਿਹੜਾ ਜੀ ਉਹ ਆੜੇ ਨੂੰ ਦਲਾਮਾ ਆ, ਆੜੇ ਨੂੰ ਕੰਨਾ ਤੇ ਆੜੇ ਨੂੰ ਕਨੌੜਾ, ਇਹ ਆਪਣੇ ਕੋਲੇ ਨੀਵੇਂ ਸਵਰ ਨੇ ਜੀ, ਐ, ਆ, ਓ। ਉਸ ਤੋਂ ਬਾਅਦ ਬੁੱਲ੍ਹਾਂ ਦੀ ਸਥਿਤੀ ਦੇ ਆਧਾਰ 'ਤੇ ਪੰਜਾਬੀ ਵਿੱਚ ਸਵਰ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ ਜੀ? ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਇੰਪੋਰਟੈਂਟ ਹੈ ਜੀ, ਗੁਲਾਈ ਰਹਿਤ ਤੇ ਗੁਲਾਈ ਸਹਿਤ।
ਉਸ ਤੋਂ ਬਾਅਦ ਪੰਜਾਬੀ ਸਵਰ ਧੁਨੀਆਂ ਵਿੱਚ ਗੁਲਾਈ ਸਹਿਤ ਸਵਰ ਧੁਨੀਆਂ ਕਿਹੜੀਆਂ ਕਿਹੜੀਆਂ ਹਨ? ਤੁਹਾਡੇ ਮੂਹਰੇ ਲਿਖਿਆ ਹੋਏ ਨੇ ਜੀ ਓ, ਓ, ਔ, ਔ। ਊੜੇ ਨੂੰ ਔਂਕੜ, ਊੜੇ ਨੂੰ ਦੁਲੈਂਕੜ, ਊੜੇ ਨੂੰ ਹੋੜਾ ਤੇ ਆੜੇ ਨੂੰ ਕਨੌੜਾ, ਇਹ ਗੁਲਾਈ ਸਹਿਤ ਨੇ ਜੀ। ਜਦੋਂ ਆਪਾਂ ਬੋਲਾਂਗੇ ਇਹਨਾਂ ਨੂੰ, ਸਾਡੀ ਜਿਹੜੀ ਮੂੰਹ ਦੀ ਸਥਿਤੀ ਹੈ ਜੀ ਉਹ ਗੁਲਾਈ ਦੇ ਵਿੱਚ ਰਹੇਗੀ। ਜਦੋਂ ਅਸੀਂ ਓ ਬੋਲਣ ਦੀ ਕੋਸ਼ਿਸ਼ ਕਰਾਂਗੇ ਤਾਂ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਗੁਲਾਈ ਇੱਕ ਗੁਲਾਈ ਪੈ ਰਹੀ ਹੈ ਆਪਣੀ ਮੂੰਹ ਦੀ, ਜਿਸ ਕਰਕੇ ਇਹਨਾਂ ਨੂੰ ਗੁਲਾਈ ਸਹਿਤ ਕਿਹਾ ਜਾਂਦਾ। ਉਸ ਤੋਂ ਬਾਅਦ ਪੰਜਾਬੀ ਸਵਰ ਧੁਨੀਆਂ ਵਿੱਚ ਗੁਲਾਈ ਰਹਿਤ ਧੁਨੀਆਂ ਕਿਹੜੀਆਂ ਨੇ? ਰਹਿਤ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਐ, ਏ, ਆ ਤੇ ਆ। ਇਹ ਜਿਹੜੀਆਂ ਧੁਨੀਆਂ ਜੀ, ਇਹਦੇ ਵਿੱਚ ਆਪਣੀ ਜਿਹੜੀ ਮੂੰਹ ਦੀ ਸਥਿਤੀ ਆ ਜਾਂ ਕਹਿ ਲਓ ਕਿ ਬੁੱਲਾਂ ਦੀ ਸਥਿਤੀ ਆ, ਉਹਦੇ ਵਿੱਚ ਥੋੜ੍ਹੀ ਜਿਹੀ ਗੁਲਾਈ ਪੈ ਰਹੀ ਹੈ, ਇਸ ਕਰਕੇ ਇਹਨਾਂ ਨੂੰ ਗੁਲਾਈ ਰਹਿਤ ਧੁਨੀਆਂ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਹਸਰਵ ਜਾਂ ਲਘੂ, ਇੱਥੇ ਲਘੂ ਲਿਖਣਾ ਸੀਗਾ ਜੀ, ਲ ਗੂ, ਲਘੂ ਸਵਰ ਧੁਨੀਆਂ ਜਿਹੜੀਆਂ ਆਪਾਂ ਛੋਟੀਆਂ ਸਵਰ ਧੁਨੀਆਂ ਹੁੰਦੀਆਂ ਨੇ ਜੀ ਇਹ, ਜਿਨ੍ਹਾਂ ਦੇ ਉਚਾਰਨ ਵੇਲੇ ਸਾਹ ਦਾ ਸਾਹ ਆਪਣਾ ਜਿਹੜਾ ਘੱਟ ਲੱਗਦਾ ਜੀ, ਇਹਨਾਂ ਨੂੰ ਹਸਰਵ ਜਾਂ ਲਘੂ ਸਵਰ ਧੁਨੀਆਂ ਕਿਹਾ ਜਾਂਦਾ ਆ। ਊ, ਏ ਤੇ ਏ ਧੁਨੀਆਂ ਜਿਹੜੀਆਂ ਜੀ ਲਘੂ ਸਵਰ ਜਾਂ ਹਸਰਵ ਸਵਰ ਹੁੰਦੇ ਨੇ। ਉਸ ਤੋਂ ਬਾਅਦ ਆਪਣੇ ਕੋਲੇ ਦੀਰਘ ਸਵਰ ਆਉਂਦੇ ਆ ਜੀ। ਦੀਰਘ ਸਵਰ ਧੁਨੀਆਂ ਕਿਹੜੀਆਂ ਹਨ? ਜਿਨ੍ਹਾਂ ਦੇ ਉਚਾਰਨ ਵੇਲੇ ਸਾਹ ਜਿਹੜੀ ਆ ਸਾਡੀ ਵੱਧ ਲੱਗਦੀ ਹੈ ਜੀ, ਇਹਨਾਂ ਨੂੰ ਆਪਾਂ ਦੀਰਘ ਸਵਰ ਧੁਨੀਆਂ ਕਹਿੰਦੇ ਆ ਜੀ। ਆੜੇ ਨੂੰ ਕੰਨਾ, ਈੜੀ ਨੂੰ ਵਿਹਾਰੀ, ਊੜੇ ਨੂੰ ਦੁਲੈਂਕੜ, ਆੜੇ ਨੂੰ ਈੜੀ ਨੂੰ ਲਾਵਾਂ, ਆੜੇ ਨੂੰ ਦੋ ਲਾਵਾਂ, ਊੜੇ ਨੂੰ ਹੋੜਾ, ਇਹ ਸਾਰੇ ਜਿਹੜੇ ਜੀ ਆਪਣੇ ਕੋਲੇ ਦੀਰਘ ਸਵਰ ਦੇ ਵਿੱਚ ਧੁਨੀਆਂ ਆਉਂਦੀਆਂ ਨੇ। ਇਹ ਆਪਣੇ ਕੋਲ ਜੀ ਲਗਭਗ ਸਾਰੀਆਂ ਜਿਹੜੀਆਂ ਸੀਗੀਆਂ ਸਵਰ ਧੁਨੀਆਂ ਸੀਗੀਆਂ ਜੀ। ਹੋਪ ਹੈ ਕਿ ਤੁਹਾਨੂੰ ਸਮਝ ਆ ਰਿਹਾ ਹੋਵੇਗਾ। ਜੇ ਨਹੀਂ ਸਮਝ ਆ ਰਿਹਾ ਹੋਵੇਗਾ, ਤੁਸੀਂ ਦੁਬਾਰਾ ਵੀਡੀਓ ਨੂੰ ਦੇਖ ਸਕਦੇ ਹੋ, ਤੁਹਾਡਾ ਸਾਰੇ ਹੀ ਡਾਊਟ ਕਲੀਅਰ ਹੋ ਜਾਣਗੇ। ਉਸ ਤੋਂ ਬਾਅਦ ਵਿਅੰਜਨ ਧੁਨੀਆਂ। ਵਿਅੰਜਨ ਧੁਨੀਆਂ ਕਿਹੜੀਆਂ ਹੁੰਦੀਆਂ ਹਨ? ਵਿਅੰਜਨ ਧੁਨੀਆਂ ਉਹ ਧੁਨੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਉਚਾਰਨ ਵੇਲੇ ਸਾਹ ਦੀ ਹਵਾ ਨੂੰ ਕਿਸੇ ਨਾ ਕਿਸੇ ਸਥਾਨ ਉੱਤੇ ਥੋੜ੍ਹੀ ਜਾਂ ਜ਼ਿਆਦਾ ਮਾਤਰਾ ਵਿੱਚ ਰੁਕਾਵਟ ਪੈਂਦੀ ਹੈ। ਉਹਦੇ ਵਿੱਚ ਜਿਹੜੇ ਸਵਰ ਨੇ ਜੀ, ਉਹਨਾਂ ਦੇ ਵਿੱਚ ਕਿਤੇ ਵੀ ਆਪਾਂ ਨੂੰ ਜਿਹੜੀ ਹੈਗੀ ਰੁਕਾਵਟ ਨਹੀਂ ਪੈਂਦੀ, ਪਰ ਇਹਦੇ ਵਿੱਚ ਵਿਅੰਜਨਾਂ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਨੂੰ ਰੁਕਾਵਟ ਪੈ ਜਾਂਦੀ ਹੈ, ਇਸ ਕਰਕੇ ਇਹਨਾਂ ਨੂੰ ਵਿਅੰਜਨ ਧੁਨੀਆਂ ਕਿਹਾ ਜਾਂਦਾ ਹੈ ਜੀ। ਵਿਅੰਜਨ ਧੁਨੀਆਂ ਦਾ ਵਰਗੀਕਰਨ ਕਿੰਨੇ ਪੱਧਰਾਂ 'ਤੇ ਕੀਤਾ ਜਾਂਦਾ ਹੈ? ਤਿੰਨ ਪੱਧਰਾਂ ਦੇ ਉੱਤੇ ਜੀ ਮੇਨ ਵਰਗੀਕਰਨ ਕੀਤਾ ਜਾਂਦਾ ਹੈ: ਉਚਾਰਨ ਸਥਾਨ ਦੇ ਆਧਾਰ 'ਤੇ, ਰੋਕ ਦੇ ਆਧਾਰ 'ਤੇ ਅਤੇ ਉਚਾਰਨ ਲਹਿਜੇ ਦੇ ਆਧਾਰ 'ਤੇ ਵਿਅੰਜਨ ਧੁਨੀਆਂ ਨੂੰ ਵੰਡਿਆ ਜਾਂਦਾ ਹੈ ਜੀ। ਯਾਦ ਰੱਖਾਂਗੇ ਆਪਾਂ, ਉਚਾਰਨ ਸਥਾਨ 'ਤੇ, ਰੋਕ ਦੇ ਆਧਾਰ 'ਤੇ, ਉਚਾਰਨ ਲਹਿਜੇ ਦੇ ਆਧਾਰ 'ਤੇ। ਉਸ ਤੋਂ ਬਾਅਦ ਆਪਣੇ ਕੋਲ ਹੈਗਾ ਕਿ ਪੰਜਾਬੀ ਵਿੱਚ ਕੰਠੀ ਵਿਅੰਜਨ ਧੁਨੀਆਂ ਕਿਹੜੀਆਂ ਹਨ? ਕ, ਖ, ਗ, ੰ, ਇਹ ਆਪਣੇ ਕੋਲੇ ਜਿਹੜੇ ਆ ਜੀ ਪੰਜਾਬੀ ਵਿੱਚ ਕੰਠੀ ਵਿਅੰਜਨ ਧੁਨੀਆਂ ਹੁੰਦੀਆਂ, ਜਿਨ੍ਹਾਂ ਦਾ ਆਪਣਾ ਕੰਠ ਦੇ ਨਾਲ ਆਪਣੀ ਆਵਾਜ਼ ਆਉਂਦੀ ਹੈ। ਕ, ਖ, ਗ ਜਦੋਂ ਬੋਲਣ ਦੀ ਕੋਸ਼ਿਸ਼ ਕਰਾਂਗੇ ਤਾਂ ਸਾਡਾ ਕੰਠ ਆ ਜਿਹੜਾ ਉਹ ਹਰਕਤ ਦੇ ਵਿੱਚ ਆ ਗਿਆ ਆਏਗਾ ਜੀ, ਇਸ ਕਰਕੇ ਇਹਨਾਂ ਨੂੰ ਕੰਠੀ ਵਿਅੰਜਨ ਧੁਨੀਆਂ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਪੰਜਾਬੀ ਵਿੱਚ ਤਾਲਵੀ ਵਿਅੰਜਨ ਧੁਨੀਆਂ ਕਿਹੜੀਆਂ ਹਨ? ਚ, ਛ, ਜ, ञ, ਯ, ਸੱਸੇ ਪੈਰ ਬਿੰਦੀ, ਇਹ ਸਾਰੇ ਆ ਜੀ ਜਿਹੜੇ ਤਾਲਵੀ ਵਿਅੰਜਨ ਧੁਨੀਆਂ ਦੇ ਵਿੱਚ ਆਉਂਦੇ ਆ ਜੀ ਆਪਣੇ ਕੋਲੇ। ਤੁਹਾਡੇ ਕੋਲੇ ਲਿਖੇ ਹੋਏ ਨੇ, ਨੋਟ ਤੁਸੀਂ ਕਰ ਕਰ ਸਕਦੇ ਹੋ। ਚ, ਛ, ਜ, ञ, ਯ ਤੇ ਸੱਸੇ ਪੈਰ ਬਿੰਦੀ। ਉਸ ਤੋਂ ਬਾਅਦ ਪੰਜਾਬੀ ਵਿੱਚ ਉਲਟ ਜੀਭੀ, ਜਿਨ੍ਹਾਂ ਨੂੰ ਬੋਲਣ ਵੇਲੇ ਸਾਡੀ ਜੀਭ ਉਲਟਦੀ ਆ ਜੀ, ਉਹਨਾਂ ਨੂੰ ਆਪਾਂ ਉਲਟ ਜੀਭੀ ਵਿਅੰਜਨ ਧੁਨੀਆਂ ਕਹਿੰਦੇ ਆ ਜੀ। ਟ, ਠ, ਡ, ਟ, ਣ, ੜ, ਲ, ਲੱਲੇ ਪੈਰ ਬਿੰਦੀ ਆ, ਲ ਦੀ ਜਦੋਂ ਅਸੀਂ ਆਵਾਜ਼ ਕਰਾਂਗੇ ਤਾਂ ਸਾਡੀ ਜਿਹੜੀ ਜੀਭ ਹੈਗੀ ਉਹ ਥੋੜ੍ਹੀ ਜਿਹੀ ਉਲਟੇਗੀ ਜੀ, ਇਸ ਕਰਕੇ ਇਹਨਾਂ ਨੂੰ ਉਲਟ ਜੀਭੀ ਧੁਨੀ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਪੰਜਾਬੀ ਵਿੱਚ ਦੰਤੀ ਵਿਅੰਜਨ ਧੁਨੀਆਂ ਕਿਹੜੀਆਂ ਹਨ ਜੀ? ਜਦੋਂ ਸਾਡੀ ਜੀਭ ਆ ਜੀ ਦੰਦਾਂ ਦੇ ਨਾਲ ਟਕਰਾਏਗੀ, ਆਵਾਜ਼ ਦੰਦਾਂ ਦੇ ਵਿੱਚੋਂ ਆਏਗੀ ਥੋੜ੍ਹੀ ਜਿਹੀ। ਤ, ਥ, ਦ, ਤ, ਤ, ਥ, ਦ, ਨ, ਲ, ਰ ਤੇ ਸ, ਇਹ ਜਿਹੜੀਆਂ ਜੀ ਦੰਤੀ ਵਿਅੰਜਨ ਧੁਨੀਆਂ ਹੁੰਦੀਆਂ ਨੇ ਜੀ। ਉਸ ਤੋਂ ਬਾਅਦ ਪੰਜਾਬੀ ਵਿੱਚ ਦੋ ਹੋਠੀ ਵਿਅੰਜਨ ਧੁਨੀਆਂ ਕਿਹੜੀਆਂ ਹਨ? ਪ, ਫ, ਬ, ਮ। ਇੱਕ ਇੱਕ ਰਹਿ ਰਿਹਾ ਸਵਰ ਉਹਦੇ ਬਾਰੇ, ਵਿਅੰਜਨ ਰਹਿ ਰਿਹਾ ਉਹਦੇ ਆਪਾਂ ਹੁਣੀ ਗੱਲ ਕਰਾਂਗੇ ਉਹਦੇ ਬਾਰੇ ਵੀ ਜੀ। ਪੰਜਾਬੀ ਵਿੱਚ ਸੁਰ ਯੰਤਰੀ ਬਹੁਤ ਇੰਪੋਰਟੈਂਟ ਕੁਐਸਚਨ ਆ ਜੀ, ਕਾਫੀ ਵਾਰੀ ਰਿਪੀਟ ਵੀ ਹੋਇਆ ਵਾ। ਸੁਰ ਯੰਤਰੀ ਧੁਨੀ ਕਿਹੜੀ ਹੈ ਜੀ? ਇਹ ਨਾ ਪੂਰੀ ਤਰ੍ਹਾਂ ਦੇ ਨਾਲ ਵਿਅੰਜਨ ਆ ਅਤੇ ਨਾ ਹੀ ਸਵਰ ਆ ਜੀ, ਇਸ ਕਰਕੇ ਇਹਨੂੰ ਸੁਰ ਯੰਤਰੀ ਧੁਨੀ ਕਿਹਾ ਜਾਂਦਾ ਹੈ। ਹ। ਪੰਜਾਬੀ ਅਗਲਾ ਕੁਐਸਚਨ ਹੈ ਕਿ ਪੰਜਾਬੀ ਦੀਆਂ ਅੱਧ ਸਵਰ ਧੁਨੀਆਂ ਕਿਹੜੀਆਂ ਹਨ? ਇਹਨਾਂ ਨੂੰ ਬੋਲਣ ਵੇਲੇ ਜੀ ਆਪਾਂ ਥੋੜ੍ਹਾ ਜਿਹਾ ਰੋਕ ਵੀ ਆਉਂਦੀ ਹੈ, ਪਰ ਸਵਰ ਦੇ ਵਾਂਗੂ ਇਹ ਜ਼ਿਆਦਾਤਰ ਕੀ ਕਰਦੀਆਂ ਜੀ, ਉਚਾਰਨ ਹੁੰਦੀਆਂ ਨੇ। ਵ ਅਤੇ ਯ, ਵ ਯ ਤੁਸੀਂ ਬੋਲਣ ਦੀ ਕੋਸ਼ਿਸ਼ ਕਰੋਗੇ ਤਾਂ ਅੱਧੇ ਸਵਰ ਦੇ ਰੂਪ ਦੇ ਵਿੱਚ ਇਹ ਸਾਡੇ ਕੋਲੇ ਆਉਂਦੀਆਂ ਨੇ ਜੀ। ਆਹ ਜਿਹੜਾ ਇਕੱਤੀਵਾਂ ਜੀ ਪੁਆਇੰਟ ਆਪਣਾ ਨੋਟ ਕਰ ਲਓ ਜੀ। ਉਸ ਤੋਂ ਬਾਅਦ ਕ, ਚ, ਟ, ਤ ਤੇ ਪ ਵਿਅੰਜਨ ਧੁਨੀਆਂ ਲਿਖਤ ਰੂਪ ਵਿੱਚ ਤਾਂ ਜੀ ਮੌਜੂਦ ਨੇ, ਪਰੰਤੂ ਬੋਲਚਾਲ ਦੀ ਭਾਸ਼ਾ ਦੇ ਵਿੱਚ ਇਹ ਕੀ ਹੋ ਗਈਆਂ ਜੀ, ਅਲੋਪ ਹੋ ਚੁੱਕੀਆਂ ਹਨ। ਇਹਨਾਂ ਨੂੰ ਵਿਅੰਜਨ ਦੀ ਗਿਣਤੀ ਵਿੱਚ ਇਸ ਕਰਕੇ ਸ਼ਾਮਲ ਨਹੀਂ ਕੀਤਾ ਜਾਂਦਾ ਜੀ। ਨੋਟ ਕਰੋ ਜੀ, ਘੱਗਾ, ਝੱਜਾ, ਢੱਡਾ, ਧੱਦਾ ਤੇ ਭੱਬਾ, ਇਹ ਵਿਅੰਜਨ ਧੁਨੀਆਂ ਜੀ ਲਿਖਤ ਰੂਪ ਵਿੱਚ ਮੌਜੂਦ ਨੇ, ਪਰ ਉਚਾਰਨ ਵੇਲੇ ਅਸੀਂ ਇਹਨਾਂ ਨੂੰ ਕਹਿ ਲਓ ਕਿ ਇਹਨਾਂ ਦੀ ਜਗ੍ਹਾ ਹੋਰ, ਜਿਵੇਂ ਮੈਂ ਇੱਥੇ ਇੱਕ ਐਗਜ਼ਾਮਪਲ ਦੱਸ ਦਿੰਦਾ ਤੁਹਾਨੂੰ ਜੀ, ਜਿਵੇਂ ਸ਼ਾਮਲ ਨਹੀਂ ਨਹੀਂ ਕੀਤਾ, ਇਹਨਾਂ ਦੀ ਜਗ੍ਹਾ ਸੁਰ ਨੇ ਲੈ ਰਹੀ ਹੈ। ਜਿਵੇਂ ਜੀ ਆਪਾਂ ਕੰਘਾ ਲਿਖਦੇ ਹਾਂ, ਪਰ ਅਸੀਂ ਬੋਲਦੇ ਨੂੰ ਕੰਗਾ। ਇੱਥੇ ਜਿਹੜਾ ਘੱਗਾ ਆ ਉਹ ਕਿਹਦੀ ਆਵਾਜ਼ ਲੈ ਰਿਹਾ ਜੀ? ਗੱਗੇ ਦੀ ਆਵਾਜ਼ ਲੈ ਰਿਹਾ ਵਾ। ਇਸੇ ਕਰਕੇ ਇਹਨੂੰ ਜਿਵੇਂ ਆਪਾਂ ਢੋਲ ਬੋਲਦੇ ਹਾਂ, ਉਹਦੇ ਵਿੱਚ ਵੀ ਆਪਾਂ ਦੱਦੇ ਦੀ ਆਵਾਜ਼ ਜ਼ਿਆਦਾਤਰ ਆ ਜਾਂਦੀ ਹੈਗੀ। ਇਸ ਕਰਕੇ ਇਹਨਾਂ ਨੂੰ ਜਿਹੜਾ ਜੀ ਵਿਅੰਜਨ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ। ਤੁਸੀਂ ਇਹਨਾਂ ਦੇ ਵਿੱਚ ਨੋਟ ਕਰ ਲਿਓ ਜੀ, ਘੱਗਾ, ਝੱਜਾ, ਢੱਡਾ, ਧੱਦਾ, ਭੱਬਾ, ਇਹ ਲਿਖਤ ਵਿੱਚ ਮੌਜੂਦ ਨੇ ਜੀ, ਪਰ ਇਹਨਾਂ ਨੂੰ ਵਿਅੰਜਨ ਧੁਨੀਆਂ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ ਕਿਉਂਕਿ ਇਹਨਾਂ ਦੀ ਜਗ੍ਹਾ ਸੁਰ ਨੇ ਲੈ ਲਈ ਹੈ। ਉਸ ਤੋਂ ਬਾਅਦ ਰੋਕ ਦੇ ਆਧਾਰ 'ਤੇ ਵਿਅੰਜਨ ਧੁਨੀਆਂ ਨੂੰ ਕਿੰਨੇ ਵਰਗਾਂ ਦੇ ਵਿੱਚ ਵੰਡਿਆ ਜਾਂਦਾ ਹੈ? ਰੋਕ ਦੇ ਆਧਾਰ 'ਤੇ ਜੀ ਦੋ ਦੇ ਵਿੱਚ ਵੰਡਿਆ ਜਾਂਦਾ ਹੈ, ਡੱਕਵੀਆਂ ਵਿਅੰਜਨ ਧੁਨੀਆਂ ਅਤੇ ਅਡੱਕਵੀਆਂ ਵਿਅੰਜਨ ਧੁਨੀਆਂ। ਡੱਕਵੀਆਂ ਵਿਅੰਜਨ ਧੁਨੀਆਂ ਕਿਹੜੀਆਂ ਹੁੰਦੀਆਂ ਹਨ? ਡੱਕਵੀਆਂ ਵਿਅੰਜਨ ਧੁਨੀਆਂ ਦੇ ਉਚਾਰਨ ਵੇਲੇ ਸਾਹ ਦੀ ਹਵਾ ਨੂੰ ਪੂਰੀ ਤਰ੍ਹਾਂ ਰੋਕ ਪਾ ਕੇ ਫਿਰ ਛੱਡਿਆ ਜਾਂਦਾ ਹੈ, ਇਸ ਕਰਕੇ ਇਹਨਾਂ ਨੂੰ ਡੱਕਵੀਆਂ ਵਿਅੰਜਨ ਧੁਨੀਆਂ ਕਿਹਾ ਜਾਂਦਾ ਹੈ ਜੀ। ਤੁਹਾਡੇ ਮੂਹਰੇ ਆ ਜੀ ਕ, ਖ, ਗ, ਚ, ਛ, ਜ, ਟ, ਠ, ਡ, ਤ, ਥ, ਦ, ਪ, ਫ, ਬ, ਇਹ ਜਿਹੜੀਆਂ ਧੁਨੀਆਂ ਜੀ ਇਹਨਾਂ ਨੂੰ ਆਪਾਂ ਡੱਕਵੀਆਂ ਵਿਅੰਜਨ ਧੁਨੀਆਂ ਕਹਿੰਦੇ ਹਾਂ ਜੀ। ਉਸ ਤੋਂ ਬਾਅਦ ਅਡੱਕਵੀਆਂ ਵਿਅੰਜਨ ਧੁਨੀਆਂ ਕਿਹੜੀਆਂ ਹੁੰਦੀਆਂ ਹਨ? ਅਡੱਕਵੀਆਂ ਵਿਅੰਜਨ ਧੁਨੀਆਂ ਦੇ ਉਚਾਰਨ ਵੇਲੇ ਹਵਾ ਨੂੰ ਪੂਰੀ ਤਰ੍ਹਾਂ ਰੋਕਿਆ ਨਹੀਂ ਜਾਂਦਾ, ਸਗੋਂ ਹਵਾ ਪਾਸਿਆਂ ਤੋਂ ਜਾਂ ਉਚਾਰਨ ਅੰਗਾਂ ਵਿੱਚ ਰਗੜ ਖਾ ਕੇ ਬਾਹਰ ਨਿਕਲ ਜਾਂਦੀ ਹੈ ਜੀ। ਰੋਕਾਂ ਯਾਦ ਰੱਖਾਂਗੇ ਜੀ, ਇਹਦੇ ਵਿੱਚ ਉਚਾਰਨ ਅੰਗਾਂ ਵਿੱਚ ਰਗੜ ਖਾ ਕੇ ਬਾਹਰ ਨਿਕਲ ਜਾਂਦੀ ਹੈ, ਇਹਨਾਂ ਨੂੰ ਅਡੱਕਵੀਆਂ ਵਿਅੰਜਨ ਧੁਨੀਆਂ ਕਿਹਾ ਜਾਂਦਾ ਹੈ। ਅਡੱਕਵੀਆਂ ਧੁਨੀਆਂ ਨੂੰ ਚਾਰ ਵਰਗਾਂ ਦੇ ਵਿੱਚ ਵੰਡਿਆ ਜਾਂਦਾ ਜੀ: ਪਾਰਸ਼ਵਿਕ, ਟ੍ਰਿਲ, ਫਲੈਪ, ਸੰਘਰਸ਼ੀ ਅਤੇ ਨਾਸਕੀ। ਨੋਟ ਨੋਟ ਕਰ ਲਿਓ ਜੀ, ਪਾਰਸ਼ਵਿਕ, ਟ੍ਰਿਲ ਤੇ ਫਲੈਪ, ਸੰਘਰਸ਼ੀ ਅਤੇ ਨਾਸਕੀ ਧੁਨੀਆਂ। ਉਸ ਤੋਂ ਬਾਅਦ ਆਪਣੇ ਕੋਲੇ ਕੁਐਸਚਨ ਆਉਂਦਾ, ਵੈਰੀ ਇੰਪੋਰਟੈਂਟ ਹੈ ਜੀ, ਇਹ ਵੀ ਪੁੱਛਿਆ ਗਿਆ ਵਾ ਪਹਿਲਾਂ, ਪੰਜਾਬੀ ਵਿੱਚ ਪਾਰਸ਼ਵਿਕ ਧੁਨੀਆਂ ਕਿਹੜੀਆਂ ਹਨ? ਲੱਲਾ ਤੇ ਲੱਲੇ ਪੈਰ ਬਿੰਦੀ ਹੈ ਜਿਹੜੀ, ਇਹ ਪਾਰਸ਼ਵਿਕ ਧੁਨੀਆਂ ਨੇ ਜੀ। ਉਸ ਤੋਂ ਬਾਅਦ ਪੰਜਾਬੀ ਵਿੱਚ ਟ੍ਰਿਲ ਅਤੇ ਫਲੈਪ ਧੁਨੀਆਂ ਕਿਹੜੀਆਂ ਹਨ? ਜਿਹੜੀ ਰਾਰਾ ਜੀ ਉਹ ਟ੍ਰਿਲ ਧੁਨੀ ਹੈ ਜੀ, ਜਿਹੜੀ ਰਾੜਾ ਆ ਉਹ ਫਲੈਪ ਆ ਜੀ।
ਇਹਨਾਂ ਧੁਨੀਆਂ ਵਿੱਚ ਆਵਾਜ਼ ਆ ਜਿਹੜੀ ਥਰਥਰਾਹਟ ਦੇ ਨਾਲ, ਕੰਬਾਹਟ ਦੇ ਨਾਲ ਬਾਹਰ ਆਉਂਦੀ ਹੈ ਜੀ। ਇਹ ਵੀ ਕਿਹਾ ਜਾਂਦਾ ਕਿ ਇਹਨਾਂ ਨੂੰ ਰਗੜਵੇਂ ਜਾਂ ਥਰਥਰਾਹਟ ਵਾਲੇ ਵਿਅੰਜਨ ਵੀ ਕਿਹਾ ਜਾਂਦਾ। ਜੇ ਕੁਐਸਚਨ ਐਵੇਂ ਦਾ ਆ ਜਾਵੇ ਕਿ ਥਰਥਰਾਹਟ ਨਾਲ ਜਿਹੜੀ ਹਵਾ ਬਾਹਰ ਆਉਂਦੀ ਹੈ, ਉਹਦੇ ਕਿਹੜੇ ਵਿਅੰਜਨ ਨੇ? ਉਹਦੇ ਵਿੱਚ ਰਾਰਾ ਅਤੇ ਰਾੜਾ। ਰਾਰਾ ਜਿਹੜਾ ਇਹਨੂੰ ਆਪਾਂ ਟ੍ਰਿਲ ਧੁਨੀ ਕਹਿੰਦੇ ਹਾਂ ਜੀ, ਅਤੇ ਰਾੜਾ ਹੈ ਜਿਹੜਾ ਆਪਣਾ ਫਲੈਪ ਧੁਨੀ ਹੁੰਦੀ ਹੈ ਜੀ। ਉਸ ਤੋਂ ਬਾਅਦ ਸੰਘਰਸ਼ੀ ਧੁਨੀਆਂ ਕਿਹੜੀਆਂ ਹੁੰਦੀਆਂ? ਜਿਹੜੀ ਜੀ ਆਵਾਜ਼ ਥੋੜ੍ਹੀ ਸੰਘਰਸ਼ ਦੇ ਨਾਲ ਬਾਹਰ ਆਉਂਦੀ ਹੈ। ਸ, ਛੱਛੇ ਪੈਰ ਬਿੰਦੀ, ਸੱਸੇ ਪੈਰ ਬਿੰਦੀ ਅਤੇ ਹ, ਸ਼, ਸ਼ ਅਤੇ ਹ, ਇਹ ਜਿਹੜੀਆਂ ਧੁਨੀਆਂ ਜੀ ਇਹ ਸੰਘਰਸ਼ੀ ਧੁਨੀਆਂ ਨੇ, ਕਿਉਂਕਿ ਜਿਹੜੀ ਹਾਂ ਸਾਹ ਜਿਹੜੀ ਆਪਣੀ ਬਾਹਰ ਆ ਰਹੀ ਥੋੜ੍ਹਾ ਜਿਹਾ ਸੰਘਰਸ਼ ਦੇ ਨਾਲ ਬਾਹਰ ਆ ਰਿਹਾ। ਉਸ ਤੋਂ ਬਾਅਦ ਪੰਜਾਬੀ ਵਿੱਚ ਨਾਸਕੀ ਧੁਨੀਆਂ ਕਿਹੜੀਆਂ ਹਨ? ਇਹ ਤੁਹਾਡੇ ਕੋਲੇ ਲਿਖੀਆਂ ਹੋਈਆਂ ਨੇ, ਅਈਆਂ, ਅਈਆਂ, ਨੰਨਾ, ਨਾਣਾ, ਮੰਮਾ। ਪੰਜਾਬੀ ਦੇ ਵਿੱਚ ਪੰਜ ਨਾਸਕੀ ਧੁਨੀਆਂ ਜੀ ਆਪਾਂ ਯਾਦ ਰੱਖਾਂਗੇ, ਤੁਹਾਡੇ ਮੂਹਰੇ ਲਿਖੀਆਂ ਹੋਈਆਂ ਨੇ ਇਹ, ਇਹਨਾਂ ਨੂੰ ਨੋਟ ਕਰ ਲੈਣਾ ਤੁਸੀਂ। ਉਸ ਤੋਂ ਬਾਅਦ ਉਚਾਰਨ ਲਹਿਜੇ ਦੇ ਆਧਾਰ 'ਤੇ ਵਿਅੰਜਨ ਧੁਨੀਆਂ ਨੂੰ ਕਿੰਨੇ ਵਰਗਾਂ ਦੇ ਵਿੱਚ, ਹੁਣ ਆਪਾਂ ਉਚਾਰਨ ਲਹਿਜੇ ਦੇ ਤੀਜਾ ਲਹਿਜਾ ਆ ਗਿਆ ਜੀ ਆਪਣਾ ਇਹ। ਉਚਾਰਨ ਲਹਿਜੇ ਦੇ ਆਧਾਰ 'ਤੇ ਦੋ ਵਰਗਾਂ ਦੇ ਵਿੱਚ ਵੰਡਿਆ ਜਾਂਦਾ ਜੀ, ਸੰਘੋਸ਼ ਅਤੇ ਅਘੋਸ਼ ਧੁਨੀਆਂ। ਉਸ ਤੋਂ ਬਾਅਦ ਅਲਪ ਪ੍ਰਾਣ ਅਤੇ ਮਹਾਂਪ੍ਰਾਣ ਧੁਨੀਆਂ। ਉਸ ਤੋਂ ਬਾਅਦ ਪੰਜਾਬੀ ਦੇ ਵਿੱਚ ਆਘੋਸ਼ ਧੁਨੀਆਂ ਕਿਹੜੀਆਂ ਹਨ? ਜਿਹੜੇ ਪਹਿਲੇ ਜੀ ਕਵਰਗ ਦੇ, ਚਵਰਗ ਦੇ, ਟਵਰਗ ਦੇ ਪਹਿਲੇ ਪਹਿਲੇ ਜਿਹੜੇ ਦੋ ਦੋ ਅੱਖਰ ਨੇ, ਇਹ ਸਾਰੀਆਂ ਆਘੋਸ਼ ਧੁਨੀਆਂ ਨੇ ਜੀ। ਜਿਵੇਂ ਕੱਕਾ ਖੱਖਾ ਹੋ ਗਿਆ, ਚੱਚਾ ਛੱਛਾ ਹੋ ਗਿਆ, ਟੈਂਕਾ ਠੱਠਾ, ਤੱਤਾ ਥੱਥਾ ਅਤੇ ਪੱਪਾ ਅਤੇ ਫੱਫਾ, ਇਹ ਆਘੋਸ਼ ਧੁਨੀਆਂ ਨੇ ਜੀ। ਉਸ ਤੋਂ ਬਾਅਦ ਪੰਜਾਬੀ ਵਿੱਚ ਸੰਘੋਸ਼ ਧੁਨੀਆਂ ਕਿਹੜੀਆਂ ਹਨ? ਤੀਜਾ ਤੀਜਾ ਅੱਖਰ ਜੀ, ਸਾਰੀਆਂ ਹੀ ਆਪਣੇ ਜਿਹੜੇ ਵਰਗ ਨੇਗੇ ਉਹਨਾਂ ਦੇ ਤੀਜੇ ਤੀਜੇ ਅੱਖਰ ਨੂੰ, ਗੱਗਾ ਹੋ ਗਿਆ, ਜੱਜਾ ਹੋ ਗਿਆ, ਡੱਡਾ ਹੋ ਗਿਆ, ਦੱਦਾ ਹੋ ਗਿਆ ਅਤੇ ਬੱਬਾ ਹੋ ਗਿਆ, ਇਹਨਾਂ ਨੂੰ ਆਪਾਂ ਜੀ ਸੰਘੋਸ਼ ਧੁਨੀਆਂ ਕਹਿੰਦੇ ਹਾਂ। ਉਸ ਤੋਂ ਬਾਅਦ ਅਲਪ ਪ੍ਰਾਣ, ਪੰਜਾਬੀ ਵਿੱਚ ਅਲਪ ਪ੍ਰਾਣ ਧੁਨੀਆਂ ਕਿਹੜੀਆਂ ਹਨ? ਉਸ ਤੋਂ ਬਾਅਦ ਪਹਿਲਾ ਅਤੇ ਤੀਜਾ ਅੱਖਰ ਜੀ ਆਪਣਾ ਜਿਹੜਾ ਹਮੇਸ਼ਾ ਹੀ ਅਲਪ ਪ੍ਰਾਣ ਧੁਨੀ ਹੁੰਦਾ, ਜਿਵੇਂ ਕੱਕਾ ਅਤੇ ਗੱਗਾ ਹੋ ਗਿਆ ਜੀ, ਚੱਚਾ ਅਤੇ ਜੱਜਾ ਹੋ ਗਿਆ, ਟੈਂਕਾ ਅਤੇ ਡੱਡਾ ਹੋ ਗਿਆ, ਤੱਤਾ ਅਤੇ ਦੱਦਾ, ਪੱਪਾ ਅਤੇ ਬੱਬਾ ਹੋ ਗਿਆ। ਇਹ ਜਿਹੜੇ ਆਪਣੇ ਕੋਲ ਪੰਜਾਬੀ ਵਿੱਚ ਅਲਪ ਪ੍ਰਾਣ ਧੁਨੀਆਂ। ਉਸ ਤੋਂ ਬਾਅਦ ਪੰਜਾਬੀ ਵਿੱਚ ਮਹਾਂਪ੍ਰਾਣ ਧੁਨੀਆਂ ਤੁਹਾਡੇ ਮੂਹਰੇ ਲਿਖੀਆਂ ਹੋਈਆਂ ਜੀ, ਖ, ਛ, ਠ, ਥ ਅਤੇ ਫ। ਇਹ ਜਿਹੜੀਆਂ ਤੀਜਾ ਦੂਜਾ ਦੂਜਾ ਅੱਖਰ ਹੈ ਜੀ, ਇਹ ਮਹਾਂਪ੍ਰਾਣ ਧੁਨੀਆਂ ਦਾ ਆ ਜਾਂਦਾ। ਇੱਕ ਇਹਦਾ ਕੰਪਲੀਟ ਚਾਰਟ ਕਿਸੇ ਦਿਨ ਮੈਂ ਬਣਾ ਕੇ ਤੁਹਾਨੂੰ ਦੱਸ ਦੇਵਾਂਗਾ। ਇਹ ਆਪਣਾ ਜੀ ਅੱਜ ਦੀ ਵੀਡੀਓ ਸੀ। ਹੋਪ ਆ ਕਿ ਤੁਹਾਨੂੰ ਪੂਰੀ ਤਰ੍ਹਾਂ ਦੇ ਨਾਲ ਸਮਝ ਆਇਆ ਹੋਵੇਗਾ। ਜੇ ਕਿਤੇ ਔਖਾ ਲੱਗਦਾ ਵੀ ਹੈ, ਤੁਸੀਂ ਦੁਬਾਰਾ ਤੋਂ ਵੀਡੀਓ ਨੂੰ ਦੇਖ ਸਕਦੇ ਹੋ ਪੂਰੀ। ਮੈਂ ਆਪਣੀ ਕੋਸ਼ਿਸ਼ ਕਰੀ ਹੈ ਕਿ ਤੁਹਾਨੂੰ ਵੀਡੀਓ ਸਮਝ ਆ ਜਾਵੇ, ਅਤੇ ਫਿਰ ਵੀ ਕਿਤੇ ਕਮੀ ਰਹਿ ਜਾਂਦੀ ਹੈ ਜੀ ਤਾਂ ਤੁਸੀਂ ਕਮੈਂਟ ਦੇ ਮਾਧਿਅਮ ਰਾਹੀਂ ਦੱਸ ਸਕਦੇ ਹੋ, ਅੱਗੇ ਤੋਂ ਉਹਨੂੰ ਪੂਰੀ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦੇਣਾ ਜੀ, ਇਹ ਬਹੁਤ ਇੰਪੋਰਟੈਂਟ ਵੀਡੀਓ ਆ, ਤਾਂ ਕਿ ਸਾਰਿਆਂ ਦੇ ਕੰਮ ਆ ਸਕੇ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ, ਜਿਹੜਾ ਪਹਿਲੀ ਵਾਰੀ ਦੇਖ ਰਿਹਾ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। Thank you so much.